ਗੱਲ ਕਣਕਾਂ ਨਾਲ ਜੁੜਦੀ ਹੈ। ਇੱਕ ਸ਼ਹਿਰ ਦੀ ਕੁੜੀ ਪਿੰਡ ਦੇ ਮੁੰਡੇ ਨੂੰ ਮਿਲਣ ਵਾਸਤੇ ਬੁਲਾਉਂਦੀ ਹੈ ਤੇ ਉਹ ਮੁੰਡਾ ਅੱਗੋਂ ਗੁੱਲੀ ਡੰਡੇ ਦਾ ਵਾਸਤਾ ਦਿੰਦਾ ਹੈ। ਕੀ ਗੱਲ ਕਹਿੰਦਾ, ਤੁਹਾਡੀ ਨਜ਼ਰ। ਹਾਂਜੀ ਉਸਤਾਦ ਜੀ। ਮੁੰਡਾ ਕਹਿੰਦਾ, ਓ ਤੇਰੇ ਸ਼ਹਿਰੋਂ ਮੇਰਾ ਪਿੰਡ ਬੜੀ ਦੂਰ ਨੀ, ਤੈਨੂੰ ਨਵੇਂ ਨਵੇਂ ਪਿਆਰ ਦਾ ਸਰੂਰ ਨੀ। ਨੀ ਤੈਂ ਕੁੜਤੇ ਪਜਾਮੇ ਦੇਖੇ ਜੱਟ ਦੇ, ਕਦੇ ਦੇਖਿਆ ਨੀ ਹੁੰਦਾ ਕਲਹੂਰ ਨੀ। ਕਾਹਤੋਂ ਬਿੰਦੇ ਬਿੰਦੇ ਕਰੀ ਜਾਵੇਂ ਫੋਨ ਨੀ, ਕਾਹਤੋਂ ਬਿੰਦੇ ਬਿੰਦੇ ਕਰੀ ਜਾਵੇਂ ਫੋਨ ਨੀ। ਬਾਪੂ ਕੱਢ ਦੇ ਗਾਲਾਂ ਨੀ ਖੜ੍ਹਾ ਵੱਟ ਤੋਂ, ਤੇਰੀ ਚੱਲਦੀ ਕ੍ਰਿਸਮਿਸ ਸੋਹਣੀਏ, ਇੱਥੇ ਗੁੱਲੀ ਡੰਡਾ ਮਰਦਾ ਨੀ ਜੱਟ ਤੋਂ। ਤੇਰੇ ਸ਼ਹਿਰੋਂ ਮੇਰਾ ਪਿੰਡ ਬੜੀ ਦੂਰ ਨੀ, ਤੈਨੂੰ ਨਵੇਂ ਨਵੇਂ ਪਿਆਰ ਦਾ ਸਰੂਰ ਨੀ। ਨੀ ਤੈਂ ਕੁੜਤੇ ਪਜਾਮੇ ਦੇਖੇ ਜੱਟ ਦੇ, ਕਦੇ ਦੇਖਿਆ ਨੀ ਹੁੰਦਾ ਕਲਹੂਰ ਨੀ। ਕਾਹਤੋਂ ਬਿੰਦੇ ਬਿੰਦੇ ਕਰੀ ਜਾਵੇਂ ਫੋਨ ਨੀ, ਬਿੰਦੇ ਬਿੰਦੇ ਕਰੀ ਜਾਵੇਂ ਫੋਨ ਨੀ। ਬਾਪੂ ਕੱਢ ਦੇ ਗਾਲਾਂ ਨੀ ਖੜ੍ਹਾ ਵੱਟ ਤੋਂ, ਤੇਰੀ ਚੱਲਦੀ ਕ੍ਰਿਸਮਿਸ ਸੋਹਣੀਏ, ਇੱਥੇ ਗੁੱਲੀ ਡੰਡਾ ਮਰਦਾ ਨੀ ਜੱਟ ਤੋਂ। ਚੱਲਦੀ ਕ੍ਰਿਸਮਿਸ ਸੋਹਣੀਏ, ਇੱਥੇ ਗੁੱਲੀ ਡੰਡਾ ਮਰਦਾ ਨੀ ਜੱਟ ਤੋਂ। ਚੱਲਦੀ ਕ੍ਰਿਸਮਿਸ ਸੋਹਣੀਏ, ਇੱਥੇ ਗੁੱਲੀ ਡੰਡਾ ਮਰਦਾ ਨੀ ਜੱਟ ਤੋਂ। ਉਹ ਕਬੀਲਦਾਰੀ ਦੀ ਗੱਲ ਕਰਦਾ, ਕਬੀਲਦਾਰੀ ਦੇ ਵਿੱਚ ਬੰਦੇ ਤੇ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ। ਕੀ ਕੀ ਗਿਣਾਉਂਦਾ? ਤੇਰਾ ਬਣਦਾ ਟ੍ਰਿਪ ਜੈਪੁਰ ਦਾ, ਚੂਲਾ ਟੁੱਟਿਆ ਪਿਆ ਨੀ ਭਾਗਪੁਰ ਦਾ। ਤੇਰੇ ਚੰਨ ਦਾ ਤਾਂ ਵੱਧ ਗਿਆ ਗੈਪ ਨੀ, ਵੀਜ਼ਾ ਰਾਂਝੇ ਦਾ ਲਵਾਉਣਾ ਸਿੰਗਾਪੁਰ ਦਾ। ਤੇਰਾ ਬਣਦਾ ਟ੍ਰਿਪ ਜੈਪੁਰ ਦਾ, ਚੂਲਾ ਟੁੱਟਿਆ ਪਿਆ ਨੀ ਭਾਗਪੁਰ ਦਾ। ਤੇਰੇ ਚੰਨ ਦਾ ਤਾਂ ਵੱਧ ਗਿਆ ਗੈਪ ਨੀ, ਵੀਜ਼ਾ ਰਾਂਝੇ ਦਾ ਲਵਾਉਣਾ ਸਿੰਗਾਪੁਰ ਦਾ। ਜਿਹੜੀ ਆੜ੍ਹਤੀਆ ਮਾਰਦਾ ਏ ਮਿੱਠੀਏ, ਆੜ੍ਹਤੀਆ ਮਾਰਦਾ ਏ ਮਿੱਠੀਏ, ਸੱਟ ਭੈੜੀ ਏ ਨੀ ਇਸ਼ਕੇ ਦੀ ਸੱਟ ਤੋਂ। ਤੇਰੀ ਚੱਲਦੀ ਕ੍ਰਿਸਮਿਸ ਸੋਹਣੀਏ, ਇੱਥੇ ਗੁੱਲੀ ਡੰਡਾ ਮਰਦਾ ਨੀ ਜੱਟ ਤੋਂ। ਚੱਲਦੀ ਕ੍ਰਿਸਮਿਸ ਸੋਹਣੀਏ, ਇੱਥੇ ਗੁੱਲੀ ਡੰਡਾ ਮਰਦਾ ਨੀ ਜੱਟ ਤੋਂ। ਚੱਲਦੀ ਕ੍ਰਿਸਮਿਸ ਸੋਹਣੀਏ, ਇੱਥੇ ਗੁੱਲੀ ਡੰਡਾ ਮਰਦਾ ਨੀ ਜੱਟ ਤੋਂ।
ਇਹ ਜਿਹੜਾ ਸਾਡਾ ਏਰੀਆ ਜਦੋਂ ਤੱਕ ਲਾਭ ਹੀਰਾ ਉਸਤਾਦ ਜੀ ਨੂੰ ਨਾ ਗਾਵੇ ਉਦੋਂ ਤੱਕ ਗੱਲ ਨਹੀਂ ਬਣਦੀ। ਇੱਕ ਵਾਰ ਉਸਤਾਦ ਜੀ ਦੇ ਨਾਂ ਤੇ ਤਾੜੀਆਂ ਮਾਰ ਦਿਓ ਖਿੱਚ ਕੇ ਜੀ, ਲਾਭ ਹੀਰਾ ਉਸਤਾਦ ਜੀ। ਪੀ ਕੇ ਜਲਵਾ ਜਾਂ ਕਰਦੀ ਦਾ ਆਦੀਆ, ਉਹ ਕਦੇ ਲੈਬ ਨਹੀਂ ਹੋਈ ਦਾ ਫੇਸਬੁੱਕ ਤੇ, ਉਹ ਕਿਹਦੀ ਕਿੰਨੀ ਕੁ ਔਕਾਤ ਰੱਬ ਜਾਣਦਾ। ਉਹ ਫੋਕੇ ਦਿੱਤੇ ਨੀ ਮਰੋੜੇ ਐਵੇਂ ਮੁੱਛ ਤੇ, ਕੌਣ ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ, ਬੰਦੇ ਖਾਣ ਸਰ ਆਪਣੇ ਹੀ ਭਾਗ ਦੇ। ਜੇ ਮਿੱਤਰਾਂ ਦੀ ਚੜ੍ਹਤ ਤੋਂ, ਮਿੱਤਰਾਂ ਦੀ ਚੜ੍ਹਤ ਤੋਂ, ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਹੱਥ ਦੱਲਿਆਂ ਨੂੰ ਸ਼ੇਰ ਵਾਲਾ ਜੋੜਦਾ, ਮਨੀ ਮਿਲਦਾ ਯਾਰਾਂ ਨੂੰ ਪਾ ਕੇ ਜੱਫੀਆਂ। ਰਾਤਾਂ ਕਾਲੀਆਂ ਚ ਸਾਡੇ ਘਰੇ ਹੁੰਦੀਆਂ, ਕਾਲਾ ਚਿੱਟੀਆਂ ਦੇ ਉੱਤੇ ਲਾਲ ਬੱਤੀਆਂ। ਰੱਖੇ ਫੋਨ ਵਿੱਚ ਕਹਿ ਦਿਓ ਸਬੂਤ ਨੇ, ਫੋਨ ਵਿੱਚ ਕਹਿ ਦਿਓ ਸਬੂਤ ਨੇ, ਭੇਤ ਖੋਲਣੇ ਆ ਇੱਕ ਦੋ ਦੇ ਰਾਜ ਦੇ। ਜੇ ਮਿੱਤਰਾਂ ਦੀ ਚੜ੍ਹਤ ਤੋਂ, ਮਿੱਤਰਾਂ ਦੀ ਚੜ੍ਹਤ ਤੋਂ, ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਸੋ ਬਹੁਤ ਬਹੁਤ ਸ਼ੁਕਰੀਆ ਜਿੰਨੇ ਕੁ ਬੈਠੇ ਹੋ, ਜੇ ਵਧੀਆ ਲੱਗਿਆ ਇੱਕ ਵਾਰ ਤਾੜੀ ਮਾਰ ਦਿਓ, ਕਿਉਂਕਿ ਮੇਰਾ ਨਵਾਂ ਨਵਾਂ ਜਿਹਾ ਕੰਮ ਹੈ। ਤੇ ਬਹੁਤ ਬਹੁਤ ਸ਼ੁਕਰੀਆ ਇੱਕ ਵਾਰ ਫਿਰ ਤੋਂ ਸਾਰੀ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ ਅਸ਼ੋਕ ਮਾਸਤੀ ਜੀ, ਕੁਲਵੰਤ ਉਪਲੀ ਸਾਹਿਬ, ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ thank you.
ਸਾਡੇ ਮਿਸਟਰ ਰਕੇਸ਼ ਗਰਗ ਜੀ, ਵਾਈਸ ਪ੍ਰੈਜ਼ੀਡੈਂਟ ਆੜ੍ਹਤੀ ਐਸੋਸੀਏਸ਼ਨ ਵੱਲੋਂ ਇੱਕ ਡਾਇਰੀ ਸਾਡੇ ਵੀਰ ਨੂੰ ਸਨਮਾਨਿਤ ਕੀਤੀ ਜਾ ਰਹੀ ਹੈ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਇਹ ਸੀ ਸਾਡਾ ਕਪਤਾਨ, ਗਾਇਕੀ ਦਾ ਕਪਤਾਨ ਆਉਣ ਵਾਲੇ ਸਮੇਂ ਦਾ। ਧੰਨਵਾਦ। ਇਸ ਤੋਂ ਬਾਅਦ ਇੱਕ ਗੀਤ ਦੇ ਲਈ ਸਾਡੇ ਜਿੰਦ ਨੀਲੋਵਾਲ, ਮੈਂ ਜਿਹੜੀ ਆਪਣੀ ਸ਼ਾਇਰੀ ਹੈ, ਆਪਣੀਆਂ ਗੱਲਾਂ ਬਾਤਾਂ ਨੇ, ਸਿਰਫ ਓਨਲੀ ਆਏ ਹੋਏ ਮਹਿਮਾਨ ਸੱਜਣਾਂ ਦੇ ਜਿਹੜੇ ਨਾਂ ਹੈ, ਮੈਂ ਤੇ ਸਾਡਾ ਗੁਰਮੀਤ ਲਹਿਰਾ, ਅਸੀਂ ਆਪਣੀ ਡਿਊਟੀ ਇਹੀ ਨਿਭਾਈ ਜਾਵਾਂਗੇ। ਤੇ ਕਲਾਕਾਰ ਨੂੰ, ਸਾਰੇ ਸੱਜਣਾਂ ਨੂੰ ਮੈਂ ਬੇਨਤੀ ਕਰਾਂ, ਸਾਡੇ ਕਲਾਕਾਰ ਭਰਾਵਾਂ ਨੂੰ, ਔਰ ਗੁੱਟ ਤੇ ਮੈਂ ਘੜੀ ਤਾਂ ਬੰਨ੍ਹੀ ਹੈ ਵੀ ਇੱਕ ਟਾਈਮ ਦਿੱਤਾ ਜਾਊ, ਚਾਹੇ 5 ਮਿੰਟ ਚਾਹੇ 10 ਮਿੰਟ, ਮੇਰੇ ਕੰਨੀਓਂ 10 ਮਿੰਟਾਂ 'ਚ 15 ਗੀਤ ਗਾ ਲਿਓ, ਉਹ ਤੁਹਾਡੀ ਮਰਜ਼ੀ ਹੋਊਗੀ। ਟਾਈਮ ਵਾਈਜ਼ ਜਿੰਨਾ ਜਿੰਨਾ ਕੁ ਕਲਾਕਾਰਾਂ ਸਾਡੇ ਪ੍ਰਧਾਨ ਸਾਹਿਬ ਜਨਾਬ ਅਸ਼ੋਕ ਮਸਤੀ ਜੀ ਵੱਲੋਂ ਔਰ ਜਿੰਨਾ ਟਾਈਮ।